ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਪਤਾ ਹੈ ਕਿ ਗਰਮੀ ਦਾ ਮੌਸਮ ਹੈ ਅਤੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਆਪਣੇ ਜਿੰਨੇ ਵੀ ਆਪਣੇ ਡੋਗ ਲਵਰ ਨੇ ਅਤੇ ਉਹਨਾਂ ਨੂੰ ਦੱਸਦੇ ਹਾਂ ਕਿ ਜਿਹੜਾ ਗਰਮੀ ਆ, ਉਹ ਤੁਸੀਂ ਗਰਮੀ ਦੇ ਵਿੱਚ ਆਪਣੇ ਡੋਗ ਨੂੰ ਸਪੈਸ਼ਲੀ ਕੀ ਦੇ ਸਕਦੇ ਹੋ। ਮੈਂ ਤੁਹਾਨੂੰ ਦਿਖਾ ਦਾਂ ਕਿ ਮੇਰੇ ਕੋਲੇ ਜਿਹੜਾ ਇਸ ਵਕਤ ਲੈਬਰੇ ਦਾ ਮੇਲ ਰੱਖਿਆ ਹੈਗਾ ਅਤੇ ਇੱਧਰ ਜਰਮਨ ਸ਼ੈਫਰਡ ਹੈ ਅਤੇ ਦੋ ਹਸਕੀ ਹੈ। ਇਹਨਾਂ ਦੇ ਲਈ ਮੈਂ ਇੱਕ ਸਪੈਸ਼ਲ ਰੂਮ ਤਿਆਰ ਕੀਤਾ ਹੈ, ਜਿਹਦੀਆਂ ਕਿ ਜਿਹੜੀਆਂ ਛੱਤਾਂ ਹੈਗੀਆਂ ਉਹ ਬਾਂਸ ਦੀਆਂ ਛੱਤਾਂ ਅਤੇ ਆਹ ਵੈਂਟੀਲੇਸ਼ਨ ਵਾਸਤੇ ਇੱਕ ਐਗਜ਼ੌਸਟ ਰੱਖਿਆ ਹੈਗਾ, ਪੰਖਾ ਲੱਗਿਆ ਹੈਗਾ ਅਤੇ ਇੱਧਰ ਜਿਹੜਾ ਕੂਲਰ ਚੱਲ ਰਿਹਾ ਹੈਗਾ ਵੱਡੇ ਵਾਲਾ। ਅਤੇ ਗਰਮੀ ਬਹੁਤ ਹੈ, ਤੁਸੀਂ ਜਦੋਂ ਗਰਮੀ ਦੇ ਵਿੱਚ ਆਪਣੇ ਡੋਗ ਨੂੰ ਡਾਈਟ ਦੇਣੀ ਹੈ ਨਾ, ਤਾਂ ਤੁਸੀਂ ਕੋਸ਼ਿਸ਼ ਕਰੋ ਵੱਧ ਤੋਂ ਵੱਧ ਤੁਸੀਂ ਉਹਨਾਂ ਨੂੰ ਲਿਕੁਇਡ ਦਿਓ। ਲਿਕੁਇਡ ਦੇ ਵਿੱਚ ਤੁਸੀਂ ਦਹੀਂ ਦੇ ਸਕਦੇ ਹੋ, ਲੱਸੀ ਦੇ ਸਕਦੇ ਹੋ, ਜਿਹਦੇ ਨਾਲ ਤੁਹਾਡੇ ਡੋਗ ਜਿਹੜੇ ਆ ਉਹ ਹੈਲਥੀ ਰਹਿਣਗੇ। ਅਤੇ ਮੈਂ ਇਹਨਾਂ ਨੂੰ ਇੱਕ ਟਾਈਮ ਦਹੀਂ ਲੱਸੀ ਦਿੰਦਾ ਗਾ ਅਤੇ ਦੂਸਰੇ ਟਾਈਮ ਜਦੋਂ ਸ਼ਾਮ ਨੂੰ ਫਿਰ ਇਹਨਾਂ ਨੂੰ ਰੋਟੀ, ਫੀਡ ਅਤੇ ਦਹੀਂ ਦੇ ਵਿੱਚ ਚੂਰ ਕੇ ਉਹ ਦਿੰਦੇ ਹਾਂ, ਤਾਂ ਕਿ ਜਿਹੜਾ ਇਹਨਾਂ ਦੀ ਜਿਹੜੀ ਗਰਮੈਸ਼ ਹੈ ਬਾਡੀ ਦੇ ਅੰਦਰੋਂ ਉਹ ਖਤਮ ਹੋ ਸਕੇ। ਅਤੇ ਜਦੋਂ ਤੁਸੀਂ ਲੱਸੀ ਜਾਂ ਦਹੀਂ ਦਿੰਦੇ ਹੋ ਤਾਂ ਤੁਸੀਂ ਗੂੰਦ ਕਤੀਰਾ ਜਿਹੜਾ ਉਹ ਭਿਉਂ ਕੇ ਰੱਖਿਆ ਕਰੋ ਅਤੇ ਤੁਸੀਂ ਗੂੰਦ ਕਤੀਰਾ ਆਪਣੇ ਜਿਹੜਾ ਡੋਗ ਹੈ ਜਿੰਨੇ ਵੀ ਰੱਖੇ ਹੈ ਉਹਨਾਂ ਨੂੰ ਤੁਸੀਂ ਇੱਕ ਇੱਕ ਦੋ ਦੋ ਚਮਚ ਜਿਹੜਾ ਗੂੰਦ ਕਤੀਰਾ ਦਿਆ ਕਰੋ। ਵਹਿਮ ਇਹ ਹੈ ਕਿ ਗੂੰਦ ਕਤੀਰਾ ਜਿਹੜਾ ਮੇਲ ਨੂੰ ਠੰਡਾ ਕਰ ਦਿੰਦਾ, ਐਸਾ ਕੁਛ ਨਹੀਂ ਹੈ। ਆਪਾਂ ਵੀ ਜਿਹੜਾ ਹੈਗਾ ਗਾ ਆਪਾਂ ਗੂੰਦ ਕਤੀਰਾ ਖਾਂਦੇ ਹਾਂ, ਗੂੰਦ ਕਤੀਰੇ ਦਾ ਪਾਣੀ ਬਣਾ ਕੇ ਪੀਂਦੇ ਹਾਂ, ਤਾਂ ਇਸ ਕਰਕੇ ਤੁਸੀਂ ਆਪਣੇ ਡੋਗ ਨੂੰ ਵੀ ਜ਼ਰੂਰ ਦਿਆ ਕਰੋ ਤਾਂ ਕਿ ਜਿਹੜਾ ਉਹ ਗਰਮੀ ਤੋਂ ਉਹਨੂੰ ਰਾਹਤ ਮਿਲ ਸਕੇ।